ਉਹ ਦੇਖ ਹੋਰ ਕਿਸ਼ਤੀ ਆਉਂਦੀ ਆ ਉਧਰੋਂ। ਇੱਕ ਹੋਰ ਕਿਸ਼ਤੀ ਆਉਂਦੀ ਆ ਉਹ ਦੇ। ਉਹ ਦੇ ਸਾਹਮਣੇ।
ਕਾਲੂ, ਤੂੰ ਵੀ ਜਾ।
ਸੱਪ ਪੈਂਦਾ ਉਹਦੇ।
ਉਹ ਜਾਂਦਾ ਉਹ ਦੇ।
ਦੇਖੋ ਕਿੰਨੇ ਖਤਰੇ ਵਾਲੇ ਕੰਮ ਆ।
ਜਿੱਥੇ ਆਪਾਂ ਆਈ ਜਾਂਦਾ।
ਉਹ ਜਾਂਦਾ ਈ ਆ।
ਹੈ ਵੀ ਭਾਜੀ ਚੰਗਾ ਹੀ ਤਕੜਾ ਆ ਨਾ।
ਕਾਲਾ ਨਾਗ ਆ।
ਕਾਲਾ ਆ ਪੂਰਾ।
ਹਜੇ ਮੈਂ ਵਿੱਚ ਹੀ ਵੜਿਆ ਸੀ, ਦੇਖ।
ਆਹੋ।
ਸ਼ੁਰੂ ਤੋਂ ਹੀ ਆਪਾਂ
ਬੈਰੀ ਆ।
ਵੱਲੋਂ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਆਪਣੇ ਇੱਧਰ Sultanpur Area ਦੇ ਵਿੱਚ ਨਾ ਬਹੁਤ ਜਿੱਦਾਂ ਹੜ੍ਹ ਦਾ ਮਾਹੌਲ ਬਣਿਆ ਆ, ਤੇ ਕਈ ਵੀਰ ਆਪਣੇ ਜਿੱਦਾਂ ਮਤਲਬ ਤੁਹਾਨੂੰ ਪਤਾ ਹੀ ਆ ਵੀ ਵੀਰਾਂ ਦੇ ਘਰ ਦੇ ਵਿੱਚ ਪਾਣੀ ਆ ਗਿਆ ਤੇ ਬਹੁਤ ਹੀ ਤਕਲੀਫ ਚ ਆ।
ਬਹੁਤ ਜ਼ਿਆਦਾ।
ਕਹਿੰਦੇ ਹੁੰਦੇ ਵੀ ਜਿਨ੍ਹਾਂ ਦੇ ਮਤਲਬ ਪਈਆਂ ਹੋਵੇ ਸੈਰ ਉਹਨੂੰ ਪਤਾ ਹੁੰਦਾ, ਤੇ ਬਾਕੀ ਮਾੜਾ ਮੋਟਾ ਹੁਣ ਮੀਂਹ ਪੈਂਦਾ ਤਾਂ ਆਪਾਂ ਕਿੰਨੇ ਤੰਗ ਆ, ਪਰ ਜਿਨ੍ਹਾਂ ਦੇ ਘਰ 'ਚ ਹੀ ਆ ਵੜਿਆ ਪਾਣੀ, ਸਾਰਾ ਪਸ਼ੂ, ਸਾਰਾ ਖਾਣ ਪੀਣ ਸਭ ਕੁਝ ਖਰਾਬ ਹੋ ਗਿਆ ਹਨਾ, ਉਹ ਸੋਚ ਕੇ ਵੀ ਡਰ ਲੱਗਦਾ। ਤੇ ਅੱਜ ਆਪਾਂ ਚੱਲੇ ਆ ਉਧਰ ਨੂੰ ਦੇਖਣ ਕੀ ਮਾਹੌਲ ਆ। ਫਿਰ ਜੋ ਵੀ ਉੱਥੇ ਮਤਲਬ ਜਿਹੜੀ ਜਿਹੜੀ ਚੀਜ਼ ਮਿਲਦੀ ਹੋਊਗੀ, ਉਹਨਾਂ ਤਾਈਂ ਪਹੁੰਚਦੀ ਹੋਊਗੀ, ਵੀ ਜਿਹੜੀ ਚੀਜ਼ ਦੀ ਲੋੜ ਹੋਊਗੀ, ਫਿਰ ਆਪਾਂ ਉਹਨਾਂ ਨਾਲ ਕੰਟੈਕਟ ਕਰਕੇ ਅੱਜ ਦੇਖ ਕੇ ਹੀ ਆਉਨੇ ਆ। ਥੋੜਾ ਜਿਹਾ ਸਮਾਨ ਲਿਆ, ਡਿੱਗੀ 'ਚ ਰੱਖ ਲਿਆ ਆ, ਬਾਕੀ ਆਪਾਂ ਜਦੋਂ ਦੇਖ ਕੇ ਆਉਨੇ ਵੀ ਉਹਨਾਂ ਨੂੰ ਕਿਹੜੀ ਚੀਜ਼ ਦੀ ਲੋੜ ਆ, ਉਹ ਫਿਰ ਆਪਾਂ ਸਾਰੇ ਜਾਣੇ ਇਕੱਠੇ ਹੋ ਕੇ ਜਿੱਦਾਂ ਵੀ ਹੋ ਸਕਿਆ ਤੇ ਜ਼ਰੂਰ ਉਹਨਾਂ ਦੀ ਹੈਲਪ ਕਰਾਂਗੇ।
ਬਾਕੀ ਨਾਲੇ ਭਾਈ
ਤੇ ਅੱਜ ਅਸੀਂ ਦੋ ਗੱਡੀਆਂ 'ਚ ਚੱਲੇ ਆ, ਇੱਕ ਮੂਹਰੇ ਗੱਡੀ ਆ, ਇੱਕ ਆਹ ਗੱਡੀ ਆ। ਤੇ ਸਾਰੇ ਜਣੇ ਅਰਦਾਸ ਆ, ਆਪਾਂ ਬੇਨਤੀ ਕਰ ਸਕਦੇ ਮਹਾਰਾਜ ਦੇ ਮੂਹਰੇ ਵੀ ਇਹ ਮੀਂਹ ਛੇਤੀ ਤੋਂ ਛੇਤੀ ਹਟੇ, ਬਸ ਸਾਰੇ ਜਿੱਦਾਂ ਮਤਲਬ ਬਹੁਤ ਔਖਾ ਕੋਠਿਆਂ ਤੇ ਜਿੱਦਾਂ ਮਤਲਬ ਦਿਨ ਕੱਟਦੇ ਆ।
ਆਪਣੇ ਘਰ 'ਚ ਵਾਪਸ ਆਉਣ ਵਿਚਾਰੇ ਸਾਰੇ।
ਤੇ ਅੱਜ ਆਪਾਂ ਚੱਲਦੇ ਆ, ਦੇਖਦੇ ਆ ਕੀ ਆ ਉੱਥੇ ਉਹਨਾਂ ਦੀ ਪੋਜੀਸ਼ਨ, ਵੀ ਕਿਹੜੀ ਚੀਜ਼ ਦੀ ਲੋੜ ਆ, ਤੇ ਆਪਾਂ ਜਿੰਨੇ ਜੋਗੇ ਹੋਏ ਸਾਰੇ ਭੈਣ ਭਰਾ ਉਹਨਾਂ ਦੀ ਮਦਦ ਕਰਾਂਗੇ।
ਲਓ ਜੀ, ਇੱਥੇ ਤਾਂ ਮੀਂਹ ਬਹੁਤ ਪੈਣ ਡਿਆ, ਤੁਸੀਂ ਚੈੱਕ ਕਰੋ, ਸੁਲਤਾਨਪੁਰ ਚ ਆ ਗਏ।
Sultanpur Area ਦੇ ਵਿੱਚ ਹੀ ਹਰੀ ਬਹੁਤ ਮੀਂਹ ਆ, ਤੇ ਗਾਂਹ ਦੇਖ ਲਾ ਕਿੱਦਾਂ ਹੋਊਗਾ।
ਲੋਕਾਂ ਦਾ ਭਾਜੀ ਕਿੰਨਾ ਔਖਾ ਹੋਊਗਾ ਯਾਰ।
ਬਹੁਤ ਔਖਾ ਬਈ।
ਬਹੁਤ ਜ਼ਿਆਦਾ ਮੀਂਹ ਪੈਣ ਡਿਆ।
ਬੰਦਾ ਜਿੱਥੇ ਮਰਜੀ ਹਰੀ ਚੱਲ ਜਾਵੇ, ਜਿੱਥੇ ਮਰਜੀ ਤੁਰਿਆ ਫਿਰੇ ਭਾਜੀ, ਅੰਤ ਨੂੰ ਬੰਦੇ ਨੂੰ ਹੁੰਦਾ ਵੀ ਮੈਂ ਆਪਣੇ ਘਰੇ ਜਾਵਾਂ। ਯਾਰ, ਘਰੇ ਹੀ ਆ ਹੋਇਆ ਹੋਵੇ ਤੇ ਬੰਦਾ ਕੀ ਕਰੂ ਯਾਰ?
ਕਿੱਥੇ ਜਾਵੇ?
ਪਰਮਾਤਮਾ ਛੇਤੀ ਤੋਂ ਛੇਤੀ ਧੁੱਪ ਚਾੜ੍ਹੇ ਤੇ ਬੰਦੇ ਵਿਚਾਰੇ ਆਪਣੇ ਆਪਣੇ ਘਰਾਂ 'ਚ ਸਹੀ ਸਹੀ ਵਸਣ।
ਦੱਸੋ, ਕਈ ਬੰਨ੍ਹ ਟੁੱਟਾ, ਸਾਰੇ ਝੋਨੇ ਮਰੇ, ਕਈ ਦੇ ਵਿੱਚ ਰੇਤ ਪਈ, ਰੇਤ ਵਾਲੀਆਂ ਪੈਲੀਆਂ ਪੱਧਰੀਆਂ ਕੀਤੀਆਂ, ਟੋਏ ਪਏ, ਫਿਰ ਆਸ ਹੋਈ, ਕਣਕ ਸਾਰੇ ਖਰਚੇ ਹੋਏ। ਹੁਣ ਹਾਲਾਤ ਤੇ ਆ ਨਾ, ਮੇਰਾ ਖਿਆਲ ਆ ਵੀ ਲੋਕ ਕਈ ਵਾਰ ਕਹਿ ਦਿੰਦੇ ਆ, ਜਿਹਦੀ ਤੁਹਾਂ ਅੱਗੇ ਗੱਲ ਕਿ ਮੈਨੂੰ ਰੋਕਿਆ ਵਾ, ਸਾਨੂੰ ਸਿਖਾਇਆ ਤਾਂ ਨਹੀਂ ਗਾ ਵੀ ਕੋਈ ਖਾ ਕੇ ਮਰ ਜਾਓ, ਪਰ ਹਾਲਾਤ ਤਾਂ ਜ਼ਿਮੀਂਦਾਰਾਂ ਦੇ ਇਹ ਬਣਿਆ, ਖੁਦਕੁਸ਼ੀ ਕਰਨ ਵਾਲੇ ਬਣੇ ਜਿਹੜੇ ਮੁਲਾਜ਼ਮਾਂ ਸਾਰੇ ਪੈਸੇ ਅੰਤ ਲਾ ਕੇ ਆਸਾਂ ਰੱਖੀਆਂ ਝੋਨੇ ਤੇ।
ਇਹ ਇਦੋਂ ਗਾਂਹ ਨਹੀਂ ਜਾਣ ਦਿੰਦੇ ਉਹ। ਤਾਂ ਉਹ ਪਾਣੀ ਆ ਉੱਥੇ, ਉਹ ਕਹਿੰਦੇ ਸ਼ਾਮ ਤੱਕ ਇੱਥੇ ਵੀ ਆ ਜਾਣਾ।
11 ਵਜੇ ਮੈਂ 11 ਵਜੇ ਦਾ ਕਹਿੰਦੇ ਟੁੱਟਾ ਆ ਤੇ ਸ਼ਾਮ ਤੱਕ ਆ ਜਾਣਾ ਕਹਿੰਦੇ ਇੱਥੇ ਵੀ।
ਉਹ ਸਾਰਾ ਪਾਣੀ ਪਾਣੀ ਆ।
ਪਾਣੀ ਹੈ ਹੀ ਬਹੁਤ ਜ਼ਿਆਦਾ।
ਉਹ ਇੱਧਰ ਨੂੰ ਬੰਨ੍ਹ ਟੁੱਟ ਗਿਆ ਅੱਜ ਫੇਰ ਇੱਕ। ਗਾਂਹ ਜਾਣ ਹੀ ਨੀ ਦਿੰਦੇ, ਦੇਖਦੇ ਆ ਜਾਣ ਦਿੰਦੇ ਕਿ ਨਹੀਂ। ਉਹ ਸਾਰਾ ਪਾਣੀ ਆ। ਅਸੀਂ ਹੁਣ ਜਾ ਕੇ ਉਹਨੇ ਪਿੰਡਾਂ 'ਚ ਵੀ ਜਾ
ਮਤਲਬ ਏਰੀਆ ਸਾਰਾ ਆਹ ਭਰਿਆ ਪਿਆ, ਉਹ ਦੇਖੋ ਸਾਰੇ ਦੇਖਦੇ ਵੇਟ। ਹੁਣ ਅੱਜ ਹੀ ਬੰਨ੍ਹ ਟੁੱਟਿਆ ਆ। ਉਹ ਚਿੱਟਾ ਚਿੱਟਾ ਹੈਰੀ ਦਿਖਾਈਂ ਸਾਰਾ ਵੀਡੀਓ 'ਚ ਪਾਣੀ ਆ ਰਿਹਾ ਐ ਨੂੰ। ਮਤਲਬ ਕਹਿੰਦੇ ਘੰਟੇ ਡੇਢ ਘੰਟੇ ਦੇ ਵਿੱਚ ਆ ਸਾਰੇ ਮਤਲਬ ਇੱਥੇ ਪਾਣੀ ਆ ਜਾਣਾ। ਤੇ ਜਿਹੜੇ ਹੁਣ ਪਿੰਡ ਦੇ ਵਿੱਚ ਵਾ, ਜਿੱਦਾਂ ਜਿਹੜੇ ਕਈ ਲਵੇਟ ਉੱਥੇ ਵੀ ਆਪਾਂ ਜਾਂਦੇ ਆ, ਜਿੱਦਾਂ ਮਤਲਬ ਵੀ ਕਿਹੜੀ ਚੀਜ਼ ਕਿੱਦਾਂ ਲੋੜ ਆ, ਉਦਾਂ ਇੱਥੇ ਸਾਰੇ ਇਹ ਦੇਖਦੇ ਆ ਵੀ ਉਹ ਜਿਹੜਾ ਪਾਣੀ ਬਹੁਤ ਤੇਜ਼ੀ ਨਾਲ
ਗਾਂਹ ਜਾਣ ਹੀ ਨਹੀਂ ਦਿੰਦੇ, ਗੱਡੀ ਨਹੀਂ ਜਾਣ ਦਿੰਦੇ, ਕਹਿੰਦੇ
ਇੱਥੋਂ ਗਾਂਹ ਗੱਡੀ ਨਹੀਂ ਜਾਣ ਦਿੰਦੇ, ਕਿਉਂਕਿ ਮੁੜ ਕੇ ਫੇਰ ਉਹ ਖਤਰਾ ਵੀ ਆ।
ਹੈਗਾ ਵੀ ਕਿਲੋਮੀਟਰ ਤੇ ਹੀ ਆ ਪਾਣੀ, ਆ ਜਾਣਾ ਬਸ।
ਕਿਲੋਮੀਟਰ ਦੇ ਵਿੱਚ ਵਿੱਚ ਹੀ ਆ।
ਇਹ ਸੁਲਤਾਨਪੁਰ ਤੋਂ ਬਹੁਤ ਗਾਂਹ ਆ।
ਘੱਟੋ ਘੱਟ 20 ਕਿਲੋਮੀਟਰ ਦੇ ਲਾਗੇ ਛਾਗੇ ਆ ਗਿਆ।
10-15 ਕਿਲੋਮੀਟਰ। ਹਾਂ। ਉਹ ਦੇ ਹੁਣ ਲਾਗੇ ਜਿੱਦਾਂ ਆਈ ਜਾਂਦਾ ਹੌਲੀ ਹੌਲੀ। ਘੰਟੇ ਕੁ ਤਾਈਂ ਇੱਥੇ ਵੀ ਆ
ਲੱਗਦਾ ਜਿੱਦਾਂ ਉਹ ਚਾਦਰ ਚਿੱਟੀ ਵਿਛੀ ਹੁੰਦੀ, ਉਹ ਪਾਣੀ ਆ ਜਿਹੜੀ ਚਿੱਟੇ
ਭਾਜੀ ਜਿਹੜੀ ਢਿੱਲਮ ਵਾਲੀ ਗਰਾਊਂਡ ਆ ਨਾ।
ਮਤਲਬ ਹੁਣ ਜੀ ਉੱਥੋਂ ਬੰਨ੍ਹ ਟੁੱਟ ਗਿਆ ਆ ਤਾਂ ਹੁਣ ਇੱਥੇ ਦੇ ਲੋਕਾਂ ਨੂੰ ਵੀ ਥੋੜ੍ਹਾ ਡਰ ਵਾ ਵੀ ਇੱਧਰ ਨੂੰ ਨਾ ਪਾਣੀ ਆ ਜਾਵੇ।
ਇੱਧਰ ਨੂੰ ਨਹੀਂ, ਇੱਥੇ ਰੋਕ ਹੋ ਜਾਣੀ, ਆਹ ਨਾਲ ਜਾਣੀ। ਏਦਾਂ ਨਾ ਹੁਣ ਲਵਾਨ ਉੱਧਰ ਨੂੰ ਗਾੜੀ ਬੰਨ੍ਹ ਹੈ। ਅੱਛਾ, ਉੱਧਰ ਨੂੰ ਹੀ ਮਾਰ ਕਰ।
ਅੱਛਾ, ਪਰ ਇੰਨਾ ਜ਼ਿਆਦਾ। ਆ ਦੇਖ ਲਓ, ਇੰਨਾ ਇੰਨਾ ਪਾਣੀ ਆ ਗਿਆ ਤੇ ਐਸ ਪਿੰਡਾਂ ਵਾਲੇ ਲੋਕਾਂ ਨੂੰ ਬਹੁਤ ਫਿਕਰ ਪਿਆ ਵੀ ਦੂਜੇ ਬੰਨੇ ਬੰਨ੍ਹ ਦੇ। ਆ ਦੇਖ ਲਓ, ਸਾਰਾ ਪਿੰਡ ਵਾ ਇੱਧਰ। ਇੱਧਰ ਨੂੰ ਵੀ ਹੈਰੀ ਦਿਖਾ ਦੀਂ ਵੀ ਮਤਲਬ ਵਿਚਾਰੇ ਰੋਡਾਂ ਦੇ ਉੱਤੇ ਖੜੇ ਆ ਵੀ ਸਾਡੇ ਪਿੰਡ ਨਾ ਪਾਣੀ ਆਵੇ। ਹੁਣ ਉਧਰ ਹੋਰ ਬੰਨ੍ਹ ਟੁੱਟ ਗਿਆ ਵੀ ਭਾਰੀ ਪਾਣੀ ਭੱਜਾ ਹੀ ਆਉਂਦਾ ਆ। ਕੱਲ੍ਹ ਤਾਈਂ ਐਂ ਡੁੱਬ ਜਾਣਾ ਸਾਰਾ ਕੁਝ।
ਉਹ ਸਾਰੇ ਗਾਂਹ ਪਿੰਡ ਡੁੱਬੇ ਹੀ ਆ ਜੀ। ਆ ਪੁਲ ਪੁਲ ਸਾਰਾ ਡੁੱਬਿਆ।
ਉੱਥੇ ਲੱਗੇ ਬਸ, ਉਹ ਲੱਗੇ, ਉਹ ਆਉਂਦਾ ਬਾਬਾ।
ਆ ਸਾਰੇ ਗਾਂਹ ਵਾਲੇ ਪਿੰਡ ਡੁੱਬੇ ਆ। ਉਹ ਸਾਰੇ ਗਾਂਹ। ਆ ਝੋਨੇ ਲੱਗੇ ਆ ਸਾਰੇ ਥੱਲੇ ਝੋਨੇ।
ਭਾਈ ਕਿਹੜੇ ਕਿਹੜੇ ਪਿੰਡ?
ਆ ਟਿੱਬਾ।
ਇੱਕ ਤਾਂ ਆਲੀਆ, ਆਲੀਆ ਪਿੰਡ ਨਾ ਉੱਧਰ ਆ ਨਾ ਆਲੀਆ।
ਲੈ ਵੀ ਵੀਰੇ, 16 Pind ਡੁੱਬ ਗਏ ਆ, ਦੇਖ ਲਓ ਲਾਗੇ ਛਾਗੇ ਸਾਰਾ ਪਾਣੀ ਏਰੀਆ। ਤੇ
ਆਲੀਆ ਪਿੰਡ ਇੱਧਰ ਜਿਹੜਾ ਉਹ ਭਾਈ ਆਪਾਂ ਹੋਰ ਫੇਰ ਆ, ਸਾਰਾ ਹੀ 16 Pind ਆ ਪੂਰੇ। ਮੈਨੂੰ ਲੱਗਦਾ ਮੂਹਰੇ ਲੰਘ ਹੀ ਨਹੀਂ ਹੋਣਾ ਭਾਜੀ, ਪਾਣੀ ਜ਼ਿਆਦਾ। ਆਓ ਦੱਸ ਗਿਆ ਸੰਘ ਸਾਹਿਬ, ਤੁਸੀਂ ਇੱਥੋਂ ਦੇ ਹੀ ਆ?
ਪਾਣੀ ਦਾ ਇੱਥੇ ਵਾਧੂ ਆ, ਜਿੱਦਾਂ ਮਤਲਬ ਪਾਣੀ ਦਾ ਸੇਵਾ ਵਾਧੂ ਆ, ਹੋਰ ਘਰਾਂ ਵਾਲੇ ਰਾਸ਼ਨ ਦੀ ਲੋੜ ਆ, ਜਿੱਦਾਂ ਮਤਲਬ ਲਾ ਲਓ।
ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ? ਪੈਰੀ ਅੱਜ ਜਿੱਦਣ ਦਾ ਬੰਨ ਟੁੱਟਾ ਆਹ ਸਰਦਾਰ ਮੁੰਡਾ ਇੱਥੇ ਹੀ ਆ। ਇਹ ਦੱਸਦਾ ਕਿੱਦਾਂ ਕੀ ਚੱਕਰ ਕੀ ਪਿਆ ਹੈਗਾ, ਬੜਾ ਇੱਕਦਮ ਹੀ ਪਾਣੀ ਆ ਗਿਆ ਜੀ।
ਹੁਣ ਲੋਕਾਂ ਨੂੰ ਉੱਥੇ ਪਿੰਡਾਂ 'ਚ ਜਿਹੜੇ ਆ ਉਹ ਕਿੱਦਾਂ ਮਤਲਬ ਕਿੱਦਾਂ ਰਾਸ਼ਨ ਪਾਣੀ ਕੌਣ ਲੈ?
ਹੈਲੋ, ਕਿੱਦਾਂ? ਹਾਂਜੀ ਭਾਜੀ, ਹਾਂਜੀ ਕਰਾਓ ਗੱਲ। ਹਾਂਜੀ ਭਾਜੀ, ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ। ਭਾਈ ਨਹੀਂ। ਭਾਜੀ ਫਿਰ
ਸਾਰਾ ਪਾਣੀ ਤੇ ਲੰਗਰ ਲੱਗਾ ਪ੍ਰਸ਼ਾਦੇ ਦਾ। ਤਾਂ ਉਹ ਕਿਸੇ ਦੇ ਇੰਜਣ ਮਸ਼ੀਨ ਵੀ ਵਿੱਚੇ ਡੁੱਬਿਆ ਹੋਣਾ, ਨਹੀਂ ਤੇ ਉਹ ਇੰਜਣ ਪੱਠੇ ਕੁਤਰਨ ਵਾਲੀ ਮਸ਼ੀਨ। ਉਹ ਗਾਂਹ ਤੇ ਪਿੰਡ ਸਾਰੇ ਡੁੱਬੇ ਹੀ ਆ ਗਾਂਹ ਵਾਲੇ, ਸਾਰੇ ਪਿੰਡ ਡੁੱਬੇ ਆ ਗਾਂਹ।
ਉਹ ਪਿੰਡ ਡੁੱਬੇ ਆ ਸਾਰੇ।
ਤੇ ਬਹੁਤ ਹੀ ਮੁਸ਼ਕਿਲ ਮੁਸ਼ਕਿਲ ਹਾਲਾਤ ਆ। ਉਹ ਉੱਥੇ ਕਿਸ਼ਤੀਆਂ ਵੀ ਲੱਗੀਆਂ, ਤੁਹਾਨੂੰ ਦਿਖਾਉਣੇ, ਕਿਸ਼ਤੀ ਦੇ ਵਿੱਚ ਲੋਕੀ ਜਾਂਦੇ ਆਪਣੇ ਪਿੰਡਾਂ ਦੇ ਵਿੱਚ।
ਤੁਸੀਂ ਲੋਕ ਤੁਹਾਡਾ
ਵੀਡੀਓ ਬਣਾ, ਵੀਡੀਓ ਬਣਾ। ਆਪਣੇ ਰਿਸ਼ਤੇਦਾਰਾਂ ਨੂੰ ਭਾਜੀ ਹੁਣੀ ਲੈ ਕੇ ਜਾਂਦੇ ਹੋਏ ਜਿੱਦਾਂ ਹੁਣ।
ਜਿੱਦਾਂ ਮਤਲਬ ਜਿਨ੍ਹਾਂ ਦੇ ਉੱਧਰ ਟੱਬਰ ਆ, ਉਹ ਹੁਣ ਆਪਣੇ ਆਪਣੇ ਟੱਬਰਾਂ ਕੋਲ ਜਾਈ ਜਾਂਦੇ, ਜਿੱਦਾਂ ਇੱਥੋਂ ਲੈਣ ਆਉਂਦੇ ਉਹਨਾਂ ਦੇ ਟੱਬਰ ਹੋਰ ਕੋਈ।
ਉਹ ਹੁਣ ਬੇੜੀ ਨਾਲ ਭਾਜੀ ਸੇਵਾ ਲੱਗੀ ਆ ਨਾ, ਬੇੜੀ ਨਾਲ ਉਹ ਇੱਧਰੋਂ ਬੰਦੇ ਉੱਧਰੋਂ ਲਿਆ ਕੇ ਪਿੰਡਾਂ ਤੋਂ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਆ ਜੀ?
ਵਧੀਆ ਸਰ, ਵਧੀਆ, ਤੁਸੀਂ ਦੱਸੋ?
ਹੋਰ ਹੋਰ ਜੀ। ਅੱਛਾ, ਇੱਥੇ ਸੇਵਾ ਲੱਗੀ ਆਪਣੀ। ਅੱਛਾ, ਕਿਹੜਾ ਪਿੰਡ ਬਾਈ?
ਕਾਲਾ ਸੰਘਿਆ ਲੱਗੇ।
ਅੱਛਾ, ਗੁਰਦੁਆਰੇ ਬਾਬਾ ਟਾਹਲੀ ਸਾਹਿਬ ਜੀ।
ਹਾਂ।
ਠੀਕ ਆ। ਨਹੀਂ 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 ਨਹੀਂ, ਕਦੇ ਮੇਲ ਨਹੀਂ ਹੋਇਆ ਨਾ, ਉਹਦਾ ਕਰਕੇ ਵੀ ਹੋ ਜਾਂਦਾ। ਸੌਰੀ ਯਾਰ, ਸੌਰੀ। ਹੋਰ ਸੁਣਾਓ?
ਪ੍ਰੋਬਲਮ ਜ਼ਿਆਦਾ ਵੱਡੀ ਪਈ ਹੈ ਨਾ ਭਾਜੀ।
ਟਾਹਲੀ ਸਾਹਿਬ? ਹਾਂ, ਟਾਹਲੀ ਸਾਹਿਬ। ਆਪਣੇ ਲਾਗੇ ਗੁਰਦੁਆਰਾ ਟਾਹਲੀ ਸਾਹਿਬ ਆ, ਵੀਰਾਂ ਨੇ ਇੱਥੇ ਮੈਡੀਕਲ ਕੈਂਪ ਲਾਇਆ, ਜਿੱਦਾਂ ਮਤਲਬ ਕਿਸੇ ਤਰ੍ਹਾਂ ਦੀ ਸਹੂਲਤ ਹੋਵੇ ਨਾ, ਕੋਈ ਬਿਮਾਰ ਸ਼ਮਾਰ ਜਾਂ ਕਿਸੇ ਤਰ੍ਹਾਂ ਦੀ ਵੀ ਦਵਾਈ ਦਾਰੂ ਚਾਹੀਦੀ ਆ ਤਾਂ ਵੀਰਾਂ ਨੇ ਫ੍ਰੀ ਲੰਗਰ ਲਾਇਆ। ਤੇ ਜਿਹੜਾ ਮਰਜ਼ੀ ਇੱਥੋਂ ਲੈ ਸਕਦਾ। ਤੇ ਇਹਨਾਂ ਦਾ ਮਤਲਬ ਹਰ ਵੀਰ ਮੈਂ
ਫੋਟੋ ਖਿਚਾ ਲਓ ਪਹਿਲਾਂ, ਮੁੰਡਾ ਫੋਟੋ ਖਿਚਾਉਣਾ ਆ। ਭਾਜੀ।
ਲਾਗੇ ਲਾਗੇ ਦੇ ਡਾਕਟਰਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਲਾਇਆ ਤੇ ਇਹਨਾਂ ਦਾ ਵੀ ਆਪਾਂ ਤਹਿ ਦਿਲ ਤੋਂ ਧੰਨਵਾਦ ਕਰਦੇ ਜਿਹੜੇ ਇੰਨੀ ਸੇਵਾ ਕਰਦੇ। ਸਰਕਾਰੀ ਸਾਰੇ, ਨਾਲੇ ਸਰਕਾਰੀ ਮੁਲਾਜ਼ਮ ਆਏ। ਆਹੋ, ਮਦਦ ਦੇ ਰਹੀ ਆ, ਸਹੂਲਤਾਂ ਦੇ ਰਹੀ ਆ। ਹੋਰ ਮਤਲਬ ਅੱਗੇ ਦਾ ਕੀ ਮਾਹੌਲ ਆ? ਕਿੰਨੇ ਕੁ ਪਿੰਡ ਮਤਲਬ ਭਾਜੀ ਇਹ ਆਏ ਆ ਪਾਣੀ ਦੀ ਮਾਰ 'ਚ? 15, 16। ਹਜੇ ਮਤਲਬ ਉੱਥੇ ਲੋਕੀ ਬੈਠੇ ਆ
ਹੈਰੀ ਬਣਾਈ ਆ ਉਹਦੇ ਫੈਮਿਲੀ ਲੈ ਕੇ ਆਉਂਦੀ ਆ। ਉਹ ਭਾਈ ਫੋਟੋ ਖਿਚਾਉਣੀ ਮੁੰਡਿਆਂ ਨੇ, ਮੈਂ ਕਿਹਾ ਚੱਲ ਨਾ ਭਾਈ। ਕੀ ਕਰਦੇ ਆ?
ਜਿਹੜੇ ਲੋਕੀ ਫਸੇ ਆ ਨਾ ਏਦਾਂ ਕਿਸ਼ਤੀਆਂ 'ਚ, ਮਤਲਬ ਉਹਨਾਂ ਨੂੰ ਲਈ ਆਉਂਦੇ ਆ ਇੱਧਰ। ਪਾਣੀ ਦਾ ਚੜ੍ਹਾਅ।
ਉਹ ਗਏ ਉਹ ਹੁੰਦੇ ਬਾਬੇ ਦੇ ਨਾਲ।
ਉਹ ਦੇਖ, ਹੋਰ ਕਿਸ਼ਤੀ ਆਉਂਦੀ ਆ ਉਧਰੋਂ। ਇੱਕ ਹੋਰ ਕਿਸ਼ਤੀ ਆਉਂਦੀ ਆ ਉਹਦੇ।
ਕਿੱਧਰੋਂ ਆਉਂਦੀ ਹੋਰ?
ਉਹਦੇ ਸਾਹਮਣੇ।
ਹਾਂ।
ਤੇ ਆਹ ਵੀਰ ਆਪਣੇ ਪੂਰਾ ਇੰਤਜ਼ਾਮ ਕਰਕੇ ਕਿਸ਼ਤੀਆਂ ਵਾਲਾ ਪੂਰਾ ਉੱਧਰੋਂ ਬੰਦੇ ਲਿਆਉਂਦੇ ਆ, ਬਹੁਤ ਜ਼ਿਆਦਾ ਪਿੰਡ ਆ ਚੁੱਕੇ ਆ ਇੱਧਰ ਹੀ। ਵੀਰੇ, ਕਿੰਨੇ ਕੁ ਪਿੰਡਾਂ 'ਚ ਪਾਣੀ ਆਇਆ ਜੀ? 16 ਪਿੰਡ ਆਏ। 16 ਪਿੰਡਾਂ 'ਚ ਦੇਖ ਲਓ, ਐਨ ਸਾਰਾ ਘਰ ਬਾਰ ਡੁੱਬੇ ਫਿਰਦੇ। ਆਉਂਦੀ।
ਆਏ ਹੋਊਗੇ ਉਹਨਾਂ ਦੇ ਰਿਸ਼ਤੇਦਾਰ ਜੀ, ਉਹ ਲੈ ਕੇ ਜਾਊਗੇ। ਬਾਕੀ ਹੁਣ ਸਮਾਨ ਸਮੂਨ ਤਾਂ ਉੱਦਾਂ ਹੀ ਸਾਰਾ ਘਰ ਦਾ ਵਿਚਾਰੇ ਛੱਡਿਆ ਜਾਂਦੇ।
ਇਹ ਏਦਾਂ ਕਿਸ਼ਤੀ ਆਉਂਦੀ ਆ, ਦੇਖ ਲਓ ਕਿੱਦਾਂ ਲੈ ਕੇ ਸਾਰਿਆਂ ਨੂੰ ਉੱਧਰੋਂ ਜਿਹੜੇ ਜਿਹੜੇ ਮਤਲਬ ਬੰਦੇ ਆਪਣੇ ਰਿਸ਼ਤੇਦਾਰਾਂ ਕੋਲ ਆਉਂਦੇ, ਕਿਉਂਕਿ ਪਾਣੀ ਦਾ ਚੜ੍ਹਾਅ ਦਿਨ ਦਿਨ। ਇੱਕ ਹੋਰ ਇੱਧਰੋਂ ਬੰਨ੍ਹ ਨਾ ਟੁੱਟ ਗਿਆ, ਉਹਦਾ ਕਰਕੇ ਹੋਰ
ਧੁੱਸੀ ਵਾਲਾ ਭਾਈ, ਧੁੱਸੀ ਬੰਨ੍ਹ ਟੁੱਟਾ।
ਧੁੱਸੀ ਬੰਨ੍ਹ ਟੁੱਟ ਗਿਆ।
ਚੱਲ ਮਾਰ। ਕੋਈ ਗੱਲਬਾਤ ਹੋਈ ਨਹੀਂ ਭਾਜੀ?
ਠੀਕ ਹੈ ਪਰਮਜੀਤ ਜੀ।
ਸੇਵਾ ਮਤਲਬ ਉਧਰ ਜ਼ਿਆਦਾ ਲੋੜ ਆ ਹੁਣ ਇਸ ਟਾਈਮ, ਕਿਹੜੀ ਚੀਜ਼ ਲੋੜ ਹੁੰਦੀ ਜੀ?
ਤੁਸੀਂ ਲਿਆਏ ਕਿ ਲਿਆਉਣਾ?
ਨਹੀਂ, ਸਾਡੇ ਬਾਹਰਲੇ ਆਪਣਾ ਹਜੇ ਲੋੜ ਨਹੀਂ।
ਅਜੇ ਰੁਕ ਜਾਓ 10-15 ਦਿਨ।
ਅੱਛਾ ਜੀ।
ਚਾਹੇ ਹਫਤਾ, ਜਿੱਦਣ ਪਾਣੀ ਘਟ ਗਿਆ ਉਦੋਂ ਲੋੜਾਂ ਸ਼ੁਰੂ ਹੋਣੀਆਂ।
ਅੱਛਾ ਅੱਛਾ, ਠੀਕ ਹੈ। ਅੱਛਾ ਜੀ।
ਸਭ ਤੋਂ ਵੱਡੀ ਲੋੜ ਪੈਣੀ ਹੈ ਜਦੋਂ ਬੰਨ ਜਿਹੜੇ ਬੰਨਣੇ ਆ, ਤੇਲ ਵਗੈਰਾ ਦੀ ਆ, ਪਾੜ ਜਿਹੜੇ ਪਏ ਆ, ਬਹੁਤ ਵੱਡੇ ਪੱਧਰ ਤੇ ਪਏ ਆ।
ਠੀਕ ਹੈ।
ਹਾਂਜੀ।
ਉਹਦੇ ਵਿੱਚ ਤੇਲ ਦੀ ਹੈਲਪ ਕਰ ਦਿਓ।
ਅੱਛਾ ਜੀ।
ਬੋਰਿਆਂ ਦੀ ਹੈਲਪ ਕਰ ਦਿਓ।
ਠੀਕ
ਆ ਰਾਸ਼ਨ ਰੂਸ਼ਨ ਬਹੁਤ ਆਇਆ।
ਅੱਛਾ, ਉਹ ਵਾਧੂ ਹੀ ਆ।
ਪਸ਼ੂਆਂ ਦਾ ਵੀ ਬਹੁਤ ਆ। ਲੋਕਾਂ ਦਾ ਪਹਿਲਾਂ ਹੀ ਪੂਰਾ ਪ੍ਰਬੰਧ ਆਪਾਂ ਕਰਕੇ ਰੱਖੇ ਨੇ।
ਪ੍ਰਬੰਧ ਕਰਕੇ ਰੱਖੇ, ਠੀਕ ਹੈ।
ਹੜ੍ਹ ਆ ਸਕਦਾ, ਕੁਝ ਵੀ ਹੋ ਸਕਦਾ। ਇੱਕ ਮਿੰਟ ਯਾਰ, ਹਾਲੇ ਚੱਲੇ ਥੋੜੀ ਕਿਤੇ।
ਨਹੀਂ, ਮੈਂ ਪਾਣੀ ਕਰਦਾ ਹੁਣ ਪਤਾ ਨਹੀਂ।
ਰਹਿਣ ਦੇ। ਤੇ ਇੱਥੇ ਕੋਈ ਕਹੀ ਜੋ ਮਰਜ਼ੀ ਕਹੀ ਜਾਵੇ, ਦੁਰਵਰਤੋਂ ਹੀ ਆ।
ਅੱਛਾ ਜੀ, ਠੀਕ ਹਾਂਜੀ।
ਹੈਗੀ ਆ। ਸਭ ਕੁਝ ਕੋਟੇ ਖੋਲ੍ਹਿਆ।
ਬਹੁਤ ਸਿਆਣੀ ਗੱਲ ਆ।
ਸੰਗਤਾਂ ਨੇ ਬਹੁਤ ਕੁਝ ਭੇਜਿਆ ਵਾ।
ਠੀਕ ਹੈ।
ਮੈਂ ਸਰਪੰਚ ਦਾ ਬ੍ਰਦਰ ਪਿੰਡ।
ਅੱਛਾ ਅੱਛਾ ਜੀ।
ਠੀਕ ਹੈ ਜੀ। ਅਸੀਂ ਸਰ ਕਰ ਰੈਸਕਿਊ ਕਰ, ਸਾਨੂੰ ਪਤਾ ਕਿੱਥੇ ਕਿਹਨੂੰ ਕਿਹੜੀ ਕਿਹੜੀ ਚੀਜ਼ ਦੀ ਲੋੜ ਕੀ।
ਹਾਂਜੀ।
ਤੇ ਯਾਨੀ ਕਿ ਉਹ ਹੁਣ ਸਮਝ ਲਓ ਵੀ ਬਾਅਦ ਚ ਜਿਹੜਾ ਤੁਸੀਂ ਇਹ ਚ
ਵੀ ਰੋਲਣ ਨਾਲੋਂ ਬਾਅਦ ਚ ਥੋੜਾ ਜਿਹਾ ਹਨਾ।
ਹਾਂਜੀ, ਉਹਦੇ ਵਿੱਚ ਤੁਸੀਂ ਏਦਾਂ ਨਾ ਅੰਦਰ ਜਾ ਕੇ ਹੁਣ ਇੱਥੇ ਅੰਦਰ ਦੇ ਹਾਲਾਤ ਵੀ ਦੇਖ ਸਕਦੇ। ਇੱਥੇ ਤੁਹਾਨੂੰ ਇੰਨਾ ਬੰਦਿਆਂ 'ਚ ਪਤਾ ਨਹੀਂ ਕੌਣ ਕਿੱਦਾਂ ਦਾ।
ਹਾਂਜੀ, ਇਹ ਤੇ ਗੱਲ ਹੈਗੀ।
ਉੱਥੇ ਤੁਹਾਨੂੰ ਘਰ ਦਾ ਵੀ ਪਤਾ ਲੱਗੂ, ਹਾਲਾਤ ਦਾ ਪਤਾ ਲੱਗੂਗਾ, ਹਾਂਜੀ, ਵੀ ਕਿੱਦਾਂ ਦਾ ਵਾ।
ਹਾਂਜੀ।
ਤੇ ਜਿਹੜਾ ਜੇ ਤੁਸੀਂ ਅੱਜ ਦੇ ਜਾਓਗੇ, ਹੋਰ ਹਫਤਾ ਖਾ ਲਾਂਗੇ, ਮਹੀਨਾ ਚੱਲ ਜੂਗਾ, ਸਦਾ ਕਿਸੇ ਨੇ ਬਾਅਦ ਚ ਆਉਣਾ ਨਹੀਂ ਆ। ਤੇ ਜੇ ਉਹ ਆਪਾਂ ਬੰਨ ਬੰਨ ਲਾਂਗੇ, ਜਿਹੜੇ ਪਾੜ ਪਏ ਆ, ਉਹ ਤੁਸੀਂ ਸਦਾ ਵਾਸਤੇ ਲੋਕਾਂ ਨੂੰ ਰੋਟੀ ਤੇ ਪਾ ਦੋਗੇ।
ਨਹੀਂ ਨਹੀਂ, ਸਹੀ ਆ, ਬਹੁਤ ਵਧੀਆ ਗੱਲ ਕੀਤੀ ਆ ਜੀ।
ਫੋਨ ਸਾਡਾ ਫੋਟੋ।
ਡੇਗ ਨਾ ਪਈਏ ਵਿੱਚ। ਹੁਣ ਆਉਣਾ ਕਿੱਦਾਂ?
ਆ ਜਾਣਾ ਉਹਨੇ ਆਪੇ।
ਆਉਣਾ ਕਿੱਦਾਂ, ਇੱਦਾਂ ਹੀ ਹੱਥ ਫੜ ਕੇ ਖਿੱਚ ਲੈਣਾ।
ਕਿਸ਼ਤੀਆਂ ਮਤਲਬ ਜਾਂਦੀਆਂ ਇਹਨਾਂ ਪਿੰਡਾਂ 'ਚ ਰਾਸ਼ਨ ਪਾਣੀ।
ਕਾਲੂ, ਤੂੰ ਵੀ ਜਾ।
ਸੱਪ ਪੈਂਦਾ ਉਹਦੇ।
ਉਹ ਜਾਂਦਾ ਉਹਦੇ।
ਕਿੰਨੇ ਖਤਰੇ ਵਾਲੇ ਕੰਮ ਆ।
ਜਿੱਥੇ ਆਪਾਂ ਆਈ ਜਾਂਦਾ।
ਉਹ ਜਾਂਦਾ ਹੀ ਆ।
ਹੈ ਵੀ ਭਾਜੀ ਚੰਗਾ ਹੀ ਤਕੜਾ ਨਾ।
ਕਾਲਾ ਨਾਗ ਆ।
ਕਾਲਾ ਆ ਪੂਰਾ।
ਹਜੇ ਮੈਂ ਵਿੱਚ ਹੀ ਵੜਿਆ ਸੀ, ਦੇਖ।
ਦੇਖ ਲਓ।
ਇਹ ਸ਼ੁਰੂ ਤੋਂ ਹੀ ਆਪਾਂ
ਬੈਰੀ ਆ।
ਕਾਲੂ ਸਪੀਡ ਸੱਪ।
ਪਾਣੀ ਜੋ
ਨਾ ਉੱਥੇ ਤੁਰਿਆ ਜਾਂਦਾ।
ਪਤਾ ਕਿਹੜੀ ਚੀਜ਼ ਲੜ ਜਾਣੀ ਆ, ਕੀ ਪਤਾ ਕਿਹਦੇ ਘਰੇ ਚੱਲ ਜੂ, ਉਹ ਦੇਖ ਲਾ।
ਦੇਖ ਲਓ, ਹਰ ਤਰ੍ਹਾਂ ਦੇ ਲੰਗਰ ਇੱਥੇ ਲੱਗੇ ਆ।
ਉਹ ਕੇਸਰੀ ਵਾਲਾ ਆ ਥਾਲੀ ਸਾਂਭ ਦੇ ਪਰੇ, ਧੋ ਦੇ ਉਹਨੂੰ। ਥਾਲੀ ਗਲਾਸ ਸਾਰੇ ਸਾਂਭ ਦੇ।
ਇਹਦੇ ਵਿੱਚ ਮੀਂਹ ਬਹੁਤ ਤੇਜ਼ ਪੈਣ ਲੱਗ ਪਿਆ ਸੀਗਾ ਤੇ ਸਾਨੂੰ ਥੋੜ੍ਹਾ ਜਿਹਾ ਹਨੇਰਾ ਵੀ ਮਤਲਬ ਹੋਣ ਲੱਗ ਪਿਆ ਸੀਗਾ। ਹੋਰ ਵੀ ਸਾਡੇ ਜਿੰਨੇ ਜਾਣ ਪਛਾਣ ਵਾਲੇ ਫਰੈਂਡ ਉੱਥੇ ਪਹੁੰਚ ਗਏ ਸੀਗੇ ਤੇ ਫਿਰ ਅਸੀਂ ਆ ਗਏ Pind. ਜਿੱਦਾਂ ਇਹ ਮੇਨ ਸਾਡਾ ਜਿਹੜਾ ਨਾ ਪਾਣੀ ਦਾ ਸਿਸਟਮ ਹੈਗਾ, ਇਹ ਮਤਲਬ ਸੁਲਤਾਨਪੁਰ ਤੋਂ ਮਤਲਬ 10 ਕੁ ਕਿਲੋਮੀਟਰ ਪਰਲੀ ਸਾਈਡ ਤੇ ਪੈ ਜਾਂਦਾ, ਜਿੱਥੇ ਮਤਲਬ ਹੁਣ ਹੋਰ ਪੁਲ ਅੱਜ ਹੀ ਟੁੱਟ ਹਟਿਆ, ਤੁਸੀਂ ਵੀਡੀਓ ਦੇਖੀ ਹੋਊਗੀ। ਤੇ ਜਿਹਦੇ ਵਿੱਚ ਕਿਸਾਨ ਕਾਫੀ ਵਿਚਾਰੇ ਰੋਂਦੇ ਕੁਰਲਾਉਂਦੇ ਆ। ਉਹ ਜਿਹੜਾ ਬੰਨ੍ਹ ਟੁੱਟਣ ਦੇ ਨਾਲ ਪਾਣੀ ਦੀ ਮਾਤਰਾ ਹੁਣ ਜ਼ਿਆਦਾ ਹੋ ਜਾਣੀ ਆ। ਬਾਕੀ ਹੋਰ ਅਸੀਂ ਉੱਥੇ ਜਾ ਕੇ ਸਾਰਾ ਦੇਖ ਲਿਆ ਸਿਸਟਮ, ਜਿੱਦਾਂ ਮਤਲਬ ਪੁੱਛਿਆ ਦੱਸਿਆ ਵੀ ਆ Pind ਵਾਲਿਆਂ ਨੂੰ, ਮਤਲਬ ਹਜੇ ਉਹ ਕਹਿੰਦੇ ਵੀ 5-10 ਦਿਨ ਮਤਲਬ ਸਾਨੂੰ ਮਤਲਬ ਉੱਥੇ ਤੁਹਾਨੂੰ ਪਤਾ ਜਦੋਂ ਇੱਦਾਂ ਦੀ ਕੋਈ ਆਫਤ ਪੈਂਦੀ ਆ, ਆਪਣੇ ਵੀਰ ਬਹੁਤ ਮਦਦ ਕਰਦੇ ਆ ਵੀ ਵਾਧੂ ਸਮਾਨ ਪਿਆ ਆ ਉੱਥੇ, ਵੀ ਇਹ 10-15 ਦਿਨਾਂ ਦੇ ਵਿੱਚ ਮਤਲਬ ਤੁਸੀਂ ਜੇ ਕੁਛ ਵੀ ਲਿਆਉਣਾ ਹੋਇਆ ਜਾਂ ਕਿੱਦਾਂ ਹੋਇਆ ਨਾ, ਤਾਂ ਫੇਰ ਜ਼ਰੂਰ ਲੈ ਕੇ ਆਈਓ, ਤਾਂ ਜੋ ਫਿਰ ਕਹਿੰਦਾ ਪਹਿਲਾਂ ਸਾਰੇ ਇਕੱਠੇ ਲੈ ਆਉਂਦੇ ਆ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਉਹ ਚੀਜ਼ ਮਿਲਦੀ ਨਹੀਂ ਗੀ, ਕਿਉਂਕਿ ਘਰ ਦੇ ਕਈ ਸਮਾਨ ਹੁੰਦੇ ਆ, ਪਾਣੀ ਹੁੰਦਾ, ਘਰ ਦਾ ਰਾਸ਼ਨ ਹੁੰਦਾ, ਕਈ ਚੀਜ਼ਾਂ ਹੁੰਦੀਆਂ ਨਾ ਜਿਹੜੀਆਂ ਉਹਨਾਂ ਨੂੰ ਚਾਹੀਦੀਆਂ ਨੇ। ਸਭ ਤੋਂ ਬਾਅਦ ਦੇ ਵਿੱਚ ਜਿਹੜੀ ਲੋੜ ਪੈਣੀ ਆ, ਉਹ ਜਦੋਂ ਪਾਣੀ ਖਤਮ ਹੋ ਗਿਆ, ਉਹਦੇ ਵਿੱਚ ਜਦੋਂ ਆਪਾਂ ਬੰਨ੍ਹ ਬੰਨ੍ਹਣਾ ਆ, ਉਹਦੇ ਵਿੱਚ ਡੀਜ਼ਲ ਦੀ ਵੀ ਲੋੜ ਪੈਣੀ ਆ, ਜਿੱਦਾਂ ਮਤਲਬ ਜਿਹੜੇ ਟਰੈਕਟਰ ਚੱਲਣੇ ਆ, ਹੋਰ ਆ, ਬੋਰਿਆਂ ਦੀ ਲੋੜ ਪੈਣੀ। ਉਹ ਆਪਾਂ ਵੀਡੀਓ ਬਾਅਦ ਚ ਪਾਵਾਂਗੇ। ਮੇਰੀ ਵੀ ਕੋਈ ਕੋਸ਼ਿਸ਼ ਆ ਵੀ ਆਪਾਂ ਸਾਰੇ ਭੈਣਾਂ ਵੀਰਾਂ ਨੂੰ ਉਹ ਵੀਡੀਓ ਪਾਵਾਂਗੇ ਜਦੋਂ ਜਾਣਾ ਹੋਇਆ। ਜਿਸ ਜਿਸ ਵੀਰ ਨੇ ਜਦੋਂ ਮਦਦ ਕਰਨੀ ਹੋਊਗੀ, ਉਹ ਦੇਖ ਲਈਓ। ਅਸੀਂ ਤਾਂ ਫਿਰ ਜਾਣਾ ਹੀ ਆ ਨਾ, ਵੀ ਜਿਹਦਾ ਵੀ ਸਹਿਯੋਗ ਵਿੱਚ ਪਾਉਣਾ ਚਾਹੁੰਦਾ ਹੋਊਗਾ, ਉਹ ਸਾਡੇ ਨਾਲ ਜ਼ਰੂਰ ਉਦੋਂ ਸੰਪਰਕ ਕਰ ਲਓ। ਪਰ ਹਜੇ ਨਹੀਂ ਉੱਥੇ ਕੋਈ ਵੀ ਲੋੜ, ਆਪਾਂ ਹੁਣੇ ਲੈ ਕੇ ਚੱਲ ਜਾਈਏ ਤੇ ਫਿਰ ਵਾਧੂ, ਤੁਹਾਨੂੰ ਪਤਾ ਹੀ, ਉਹ ਕਹਿੰਦਾ ਹੁਣ ਇਸ ਵੇਲੇ ਬੇਕਦਰੀ ਹੋ ਰਹੀ ਆ, ਸਮਾਨ ਵਾਧੂ ਆ ਨਾ ਲੋਕਾਂ ਕੋਲ, ਤੁਹਾਨੂੰ ਪਤਾ ਹੀ ਆ। ਪਰ 10-15 ਦਿਨਾਂ ਦੇ ਵਿੱਚ ਵਿੱਚ ਜਦੋਂ ਫੇਰ ਮਾੜਾ ਜਿਹਾ ਪਾਣੀ ਥੱਲੇ ਗਿਆ, ਫੇਰ ਆਪਾਂ ਜ਼ਰੂਰ ਵੀਡੀਓ ਪਾਵਾਂਗੇ ਤੇ ਫੇਰ ਆਪਾਂ ਦੇਖਾਂਗੇ ਵੀ ਜਿਹੜੇ ਜਿਹੜੇ ਵੀਰਾਂ ਨੇ ਸਹਿਯੋਗ ਕਰਨਾ ਹੋਇਆ, ਉਹ ਸਾਨੂੰ ਦੱਸਿਓ, ਤਾਂ ਆਪਾਂ ਜ਼ਰੂਰ ਉਹਨਾਂ ਦੀ ਮਦਦ ਕਰਨੀ ਆ। ਕਿਉਂਕਿ ਮਤਲਬ ਇਹ ਆ ਵੀ ਜੇ ਆਪਾਂ ਪੰਜਾਬ ਦੇ ਨਾਲ ਜਦੋਂ ਕੋਈ ਸੁੱਖ ਵੇਲੇ ਭਾਵੇਂ ਨਾ ਜਾਵੇ, ਦੁੱਖ ਵੇਲੇ ਆਪਾਂ ਨੂੰ ਖੜ੍ਹਨਾ ਚਾਹੀਦਾ। ਇਸ ਲਈ ਸਾਰੇ ਵੀਰ ਉਹਨਾਂ ਦੀ ਜਿੰਨੀ ਵੀ ਹੋ ਸਕੇ ਮਦਦ ਜ਼ਰੂਰ ਕਰਿਓ। ਬਹੁਤ ਜ਼ਿਆਦਾ ਨੁਕਸਾਨ ਹੋਇਆ, ਬਿਨਾਂ ਲਾਈਟ ਤੋਂ ਇੰਨੇ ਮੱਖੀ ਮੱਛਰ ਦੇ ਵਿੱਚ ਰਾਤ ਨੂੰ ਰਹਿਣਾ ਬੜਾ ਜ਼ਿਆਦਾ ਔਖਾ ਆ। ਤੇ ਮੈਂ ਧੰਨ ਆ ਉਹ ਸੇਵਾਦਾਰ ਜਿਹੜੇ ਉੱਥੇ ਰਾਤ ਦਿਨ ਰਹਿੰਦੇ ਆ, ਟੈਂਟ ਲਾਏ ਆ।
ਮੈਂ ਤਾਂ ਰੱਬ ਉਹਨਾਂ ਨੂੰ ਕਹਿੰਦਾ ਵੀ ਰੱਬ ਉਹਨਾਂ ਦੀ ਉਮਰ ਲੰਮੀ ਕਰੇ ਤੇ ਉਹਨਾਂ ਦਾ ਭਲਾ ਕਰੇ। ਤੇ ਆਪਾਂ ਜ਼ਰੂਰ 15 ਕੁ ਦਿਨਾਂ ਤਾਈਂ ਜਾਵਾਂਗੇ। ਫਿਰ ਜਿਹੜੇ ਜਿਹੜੇ ਵੀਰ ਨੇ ਸਾਡੇ ਨਾਲ ਕਰਨਾ ਹੋਊਗੀ ਗੱਲਬਾਤ ਕਰ ਲਈਓ, ਤੇ ਆਪਾਂ ਜ਼ਰੂਰ ਉੱਥੇ ਸੇਵਾ ਲੈ ਕੇ ਜਾਵਾਂਗੇ। ਤੇ ਕੱਲੇ ਕੱਲੇ ਵੀਰ ਦਾ ਨਾਂ ਵੀ ਦੱਸਾਂਗੇ, ਜਿੱਦਾਂ ਵੀ ਹੋਇਆ ਸਾਰੀ ਗੱਲ ਹੋਊਗੀ। ਉਹ ਤੁਹਾਨੂੰ ਮੈਂ ਬਾਅਦ ਚ ਦੱਸੂੰਗਾ ਵੀ ਉੱਥੇ ਕਿੱਦਾਂ ਦਾ ਮਾਹੌਲ ਆ, ਲੋੜ ਹੈਗੀ ਆ ਜਾਂ ਨਹੀਂ ਲੋੜ, ਉਹ ਫਿਰ ਆਪਾਂ ਸਾਰਾ ਫਿਰ ਸਿਸਟਮ ਬਾਅਦ ਚ ਕਰਾਂਗੇ। ਹੋਰ ਸਾਡੇ ਵੱਲੋਂ ਸਤਿ ਸ੍ਰੀ ਅਕਾਲ, ਤੇ ਸਾਰੇ ਜਣੇ ਅਰਦਾਸ ਕਰੋ ਕਿ ਜਲਦ ਤੋਂ ਜਲਦ ਮੀਂਹ ਤੇ ਪਾਣੀ ਦਾ ਜਿਹੜੀ ਸਮੱਸਿਆ ਆਪਣੇ ਵੀਰਾਂ ਤੇ ਪਈ ਆ, ਉਹ ਖਤਮ ਹੋਵੇ, ਤਾਂ ਮੁੜ ਤੋਂ ਫੇਰ ਖੁਸ਼ਹਾਲ ਪੰਜਾਬ ਹੋਵੇ।